ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਬਲਜੀਤ ਸਿੰਘ। ਤੇ ਅੱਜ PM ਮੋਦੀ ਸਾਹਿਬ ਆਏ ਸੀ ਪਟਿਆਲੇ। ਜਿਸ ਤਰ੍ਹਾਂ ਕਿ ਅਸੀਂ ਸਾਰਿਆਂ ਨੇ ਵੇਖਿਆ ਕਿ ਪਟਿਆਲੇ ਆਉਣ ਤੋਂ ਪਹਿਲਾਂ ਉਹਨਾਂ ਦੀ ਸਿਕਿਉਰਿਟੀ ਵਿੱਚ ਬਹੁਤ ਜ਼ਿਆਦਾ ਡਿਪਲੋਇਮੈਂਟ ਕੀਤੀ ਗਈ। ਪੰਜਾਬ ਪੁਲਿਸ ਤੇ ਸੀਗੀ ਹੀ, ਲੇਕਿਨ ਉਹਦੇ ਨਾਲ ਪੈਰਾਮਿਲਟਰੀ ਫੋਰਸ ਵੀ ਲੱਗੀ ਹੈ ਤੇ ਨਾਲ ਲੱਗੇ ਹੈ ਜੀ ਗੁਜਰਾਤ ਪੁਲਿਸ ਦੇ ਵੀ ਮੁਲਾਜ਼ਮ ਜਾਂ ਕਹਿ ਲਓ ਗੁਜਰਾਤ ਦੇ ਵੀ ਬੰਦੇ। ਹੁਣ ਵੈਸੇ ਤਾਂ ਇੱਕ ਪੁਆਇੰਟ ਇਹ ਵੇਖਿਆ ਜਾਵੇ ਕਿ ਬਈ ਪੰਜਾਬ ਦੇ ਵਿੱਚ PM ਹੈਗੇ ਤੇ ਗੁਜਰਾਤ ਜਾਂ ਹੋਰ ਇੰਨੀ ਮਿਲਟਰੀ ਫੋਰਸ ਦੀ ਕੀ ਲੋੜ ਸੀ? ਹਾਲਾਂਕਿ ਮੁੱਦਾ ਹੈ ਨਹੀਂ, ਪਰ ਸਿਕਿਉਰਿਟੀ ਇਸ਼ੂ ਹੈ, ਪਰ ਠੀਕ ਹੈ। ਪਰ ਉਹਨਾਂ ਨੂੰ ਇਹ ਲੱਗਦਾ ਹੋਣਾ ਕਿ ਜੋ ਹਾਲਾਤ ਜਾਂ ਜੋ ਹਾਲ ਪਿਛਲੀ ਵਾਰੀ ਫਿਰੋਜ਼ਪੁਰ ਜਾਂਦੇ ਟਾਈਮ ਹੋਇਆ ਕਿਸਾਨਾਂ ਵੱਲੋਂ ਜਾਂ ਜਿਸ ਤਰ੍ਹਾਂ ਵੀ ਰੋਡ ਜਾਮ ਸੀ ਉਸ ਟਾਈਮ, ਉਹ ਹਾਲਾਤ ਅੱਜ ਨਾ ਬਣ ਜਾਣ। ਹਾਲਾਂਕਿ ਕਿਸਾਨਾਂ ਨੇ ਉਹਨਾਂ ਦੇ ਜਿਹੜੇ ਵੀ ਲੋਕ ਪ੍ਰਚਾਰ ਕਰ ਰਹੇ ਹੈ BJP ਲਈ ਇਸ ਟਾਈਮ, ਉਹ ਉਹਨਾਂ ਨੂੰ ਮਤਲਬ ਵੜਨ ਨਹੀਂ ਦੇ ਰਹੇ, ਕਿਉਂਕਿ ਉਹਨਾਂ ਦਾ ਬਹੁਤ ਚੰਗੇ ਤਰੀਕੇ ਨਾਲ ਡਟ ਕੇ ਕਹਿ ਲਓ ਮੁਕਾਬਲਾ ਕੀਤਾ ਜਾ ਰਿਹਾ। ਤੇ ਸਭ ਤੋਂ ਪਹਿਲਾਂ ਤਾਂ ਇਹ ਗੱਲ ਸਮਝ ਆ ਗਈ ਕਿ ਮੋਦੀ ਸਾਹਿਬ ਨੂੰ ਕਿਤੇ ਨਾ ਕਿਤੇ ਇਹ ਪਤਾ ਹੈ ਕਿ ਬਈ ਇਸ ਏਰੀਏ ਵਿੱਚ ਮੇਰਾ ਜਿਹੜਾ ਜ਼ੋਰ ਹੈ ਉਹ ਬਹੁਤਾ ਨਹੀਂ ਚੱਲਣਾ ਜਿੰਨੀ ਦੇਰ ਕਿ ਮੈਂ ਆਪਣੇ ਵਾਸਤੇ ਕੁਝ ਹੋਰ ਸੈਟਲ ਨਾ ਕਰ ਲਾਂ। ਮਤਲਬ ਕਿ ਉਹਨਾਂ ਨੇ ਗਰਾਊਂਡ ਬਣਾ ਲਿਆ ਸੀ ਕਿ ਕੋਈ ਵੀ ਕਿਸਾਨ ਜਥੇਬੰਦੀ ਅੱਗੇ ਨਾ ਆ ਪਾਵੇ ਤੇ ਇਸ ਤਰੀਕੇ ਨਾਲ ਉਹਨਾਂ ਨੂੰ ਰੋਕ ਕੇ ਰੱਖਿਆ ਤੇ ਚੰਗੇ ਤਰੀਕੇ ਨਾਲ ਡਿਪਲੋਇਮੈਂਟ ਕੀਤੀ ਗਈ। ਹਾਲਾਂਕਿ ਕਿਸਾਨਾਂ ਨੇ ਵੀ ਬਹੁਤ ਜ਼ੋਰ ਮਾਰਿਆ, ਪਰ ਠੀਕ ਹੈ, ਉਹ ਆਪਣੇ ਲੈਵਲ ਤੇ ਕੰਮ ਕਰ ਰਹੇ ਸੀ, ਇਹ ਆਪਣੇ ਲੈਵਲ ਤੇ ਕੰਮ ਕਰ ਰਹੇ ਸੀ। ਉਹਨਾਂ ਦੀ ਅੱਜ ਪਹਿਲੀ ਰੈਲੀ ਸੀ, ਪਰ ਪਹਿਲੀ ਰੈਲੀ ਹੋਣ ਦੇ ਨਜ਼ਰੀਏ ਵਿੱਚ ਵੇਖਿਆ ਜਾਏ ਤੇ ਪੰਜਾਬ ਵਾਸਤੇ ਕੋਈ ਬਹੁਤਾ ਹੈਗਾ ਨਹੀਂ ਸੀ ਉਹਨਾਂ ਕੋਲ, ਕੋਈ ਬਹੁਤਾ ਦੱਸਣ ਵਾਸਤੇ ਉਹਨਾਂ ਕੋਲ ਨਹੀਂ ਸੀਗਾ, ਜਾਂ ਕੁਛ ਹੀ ਬਹੁਤੀ ਆਪਣੀ ਕੋਈ ਜਿਹੜੀ ਉਹਨਾਂ ਨੇ ਪਿਛਲੇ 10 ਸਾਲ 'ਚ ਅਰਜਿਤ ਕੀਤੀ ਚੀਜ਼, ਸਿਵਾਏ ਇੱਕ ਰਾਮ ਮੰਦਿਰ ਦੀ ਉਹਨਾਂ ਨੇ ਗੱਲ ਕੀਤੀ ਜਾਂ ਹੋਰ ਉਹਨਾਂ ਨੇ ਜਿਸ ਤਰ੍ਹਾਂ ਉਹ 370 ਦੀ ਗੱਲ ਕਰ ਜਾਂਦੇ ਹੈ, ਇੱਕ ਉਹ ਕਰਤਾਰਪੁਰ ਕੋਰੀਡੋਰ ਦੀ ਗੱਲ ਕਰ ਗਏ। ਬਸ ਲੈ ਦੇ ਕੇ ਇਹੀ ਦੋ ਚਾਰ ਗੱਲਾਂ ਸੀ। ਹੋਰ ਉਹਨਾਂ ਕੋਲ ਕੋਈ ਖਾਸ ਵਿਸ਼ਾ, ਕੋਈ ਖਾਸ ਜਿਹੜੀ ਕਿ ਪ੍ਰੋਬਲਮ ਲੋਕਾਂ ਦੀ ਸੋਲਵ ਕੀਤੀ ਜਾ ਸਕੇ, ਕੁਝ ਇਹੋ ਜਿਹਾ ਉਹਨਾਂ ਕੋਲ ਨਹੀਂ ਸੀ, ਕੁਝ ਨਹੀਂ ਸੀ। ਸਿਰਫ ਇੰਨੀ ਗੱਲ ਸੀ ਕਿ ਜੀ ਹਾਂਜੀ, ਮੈਂ ਕਰਤਾਰਪੁਰ ਕੋਰੀਡੋਰ ਖੋਲ੍ਹਤਾ। ਉਹਦੇ ਵਿੱਚ ਵੀ ਇੱਕ ਗੱਲ ਹੋਰ ਥੋੜ੍ਹੀ ਜਿਹੀ ਉਹ ਮਤਲਬ ਕਹਿ ਲਓ ਕਿ ਤੀਲੀ ਲਾਉਣ ਵਾਲੀ ਕਰ ਗਏ ਕਿ ਜੀ ਮੈਂ ਜੇ ਉਸ ਟਾਈਮ ਪ੍ਰਧਾਨ ਮੰਤਰੀ ਹੁੰਦਾ, 1947 ਦੀ ਗੱਲ ਕਰ ਰਹੇ ਆ, ਅੱਜ ਦੀ ਗੱਲ ਨਹੀਂ ਕਰ ਰਹੇ, ਪਿਛਲੇ 70 ਸਾਲ ਪੁਰਾਣੀ ਗੱਲ ਕਰ ਰਹੇ ਆ ਕਿ ਜੀ ਜੇ ਮੈਂ ਉਸ ਟਾਈਮ ਪ੍ਰਧਾਨ ਮੰਤਰੀ ਹੁੰਦਾ ਤਾਂ ਆਹ ਕਰਤਾਰਪੁਰ ਵਾਲਾ ਸਾਰਾ ਏਰੀਆ ਮੈਂ ਆਪਣੇ ਕੋਲ, ਮਤਲਬ ਇੰਡੀਆ ਵਿੱਚ ਲੈ ਆਉਂਦਾ।
ਤੇ ਕਾਂਗਰਸ ਉਸ ਟਾਈਮ ਹਲਕੀ ਪੈ ਗਈ ਜਾਂ ਲੋਕਾਂ ਨੇ ਉਸ ਟਾਈਮ ਇਸ ਤਰੀਕੇ ਨਾਲ ਨਹੀਂ ਕੀਤਾ। ਹੁਣ ਉਹਨਾਂ ਨੂੰ ਕੋਈ ਪੁੱਛਣ ਵਾਲਾ ਹੋਵੇ, ਸਰ, 70 ਸਾਲ ਪਹਿਲਾਂ ਦੀ ਗੱਲ ਤੁਸੀਂ ਅੱਜ ਛੇੜ ਰਹੇ ਹੋ, ਠੀਕ ਹੈ ਨਾ? ਮੰਨ ਲਓ ਤੁਸੀਂ ਇਹ ਗੱਲ ਕਰਨੀ ਸੀ ਤੇ ਭਾਜੀ 10 ਸਾਲ ਤੁਹਾਡੇ ਕੋਲ ਰਾਜ ਸੀਗਾ, ਤੁਸੀਂ ਚਲੇ ਜਾਂਦੇ ਪਾਕਿਸਤਾਨ ਗੱਲ ਕਰਨ, ਜਾਂ ਪਾਕਿਸਤਾਨ ਨਾਲ ਗੱਲ ਕਰ ਲੈਂਦੇ ਇੱਕ ਵਾਰੀ ਕਿ ਬਈ ਸਾਨੂੰ ਇਹ ਕਰਤਾਰਪੁਰ ਕੋਰੀਡੋਰ ਦੇ ਦਿਓ, ਤੁਹਾਨੂੰ ਜੋ ਹੋਰ ਏਰੀਆ ਚਾਹੀਦਾ ਹੈ ਲੈ ਲਓ ਸਾਡੇ ਕੋਲੋਂ। ਬਈ ਐਕਸਚੇਂਜ ਤਾਂ ਹੋ ਹੀ ਸਕਦੀ ਹੈ, ਲੈਂਡ ਹੀ ਐਕਸਚੇਂਜ ਕਰਨੀ ਹੈ ਨਾ, ਤੇ ਕਰ ਲਓ ਲੈਂਡ ਐਕਸਚੇਂਜ। ਜਾਂ ਤੁਸੀਂ ਕੋਈ ਇਹਦਾ ਐਫਰਟ ਕਰਦੇ, ਠੀਕ ਹੈ, ਤੁਸੀਂ ਇਹ ਜ਼ਰੂਰ ਕੀਤਾ ਕਿ ਬਈ ਕਰਤਾਰਪੁਰ ਕੋਰੀਡੋਰ ਬਣਾਇਆ, ਉਹ ਵੀ ਤੁਹਾਨੂੰ ਬਣਾਉਣਾ ਪੈ ਗਿਆ, ਉਹ ਬਾਈ ਚਾਂਸ ਠੀਕ ਹੈ, ਉਹ ਹੋ ਗਿਆ ਤੁਹਾਡੇ ਰਾਜ ਵਿੱਚ, ਉਹ ਗੱਲ ਕੀਤੀ ਗਈ, ਉਹ ਤੁਹਾਡੇ ਕਹਿ ਲਓ ਤੁਹਾਡੀ ਡਾਇਰੀ 'ਚ ਲਿਖੀ ਗਈ ਕਿ ਬਈ ਮੋਦੀ ਸਾਹਿਬ ਦੇ ਰਾਜ ਵਿੱਚ ਕਰਤਾਰਪੁਰ ਕੋਰੀਡੋਰ ਬਣਿਆ, ਜਿਹੜੀ ਕਿ ਚੰਗੀ ਗੱਲ ਹੈ, ਮਤਲਬ ਉਹਦੇ ਅੰਦਰ ਕੋਈ ਬੁਰਾਈ ਨਹੀਂ ਹੈ, ਸੰਗਤਾਂ ਵਾਸਤੇ ਬੈਟਰਮੈਂਟ ਹੋਇਆ ਹੈ। ਔਰ ਉਸ ਤੋਂ ਇਲਾਵਾ ਭਾਰਤ ਸਰਕਾਰ ਨੇ ਵੀ ਬਹੁਤ ਪੈਸਾ ਲਗਾਇਆ ਹੈ ਉੱਥੋਂ, ਪਾਕਿਸਤਾਨ ਨੇ ਵੀ ਬਹੁਤ ਪੈਸਾ ਲਗਾਇਆ ਹੈ, ਇਸ 'ਚ ਕੋਈ ਡਾਊਟ ਨਹੀਂ ਹੈ, ਕੋਈ उसमें दो राय नहीं है। ਔਰ ਦੋਨਾਂ ਹੀ ਸਰਕਾਰਾਂ ਨੇ ਵਿਲਿੰਗਨੈਸ ਸ਼ੋ ਕੀਤੀ ਹੈ ਕਿ ਬਈ ਠੀਕ ਹੈ, ਲੋਕੀ ਆਣਗੇ ਜਾਣਗੇ, ਦੋਨਾਂ ਦੀ ਇਕੋਨਮੀ ਬੂਸਟ ਹੋਏਗੀ, ਕਿਉਂਕਿ ਟੂਰਿਜ਼ਮ ਦਾ ਇੱਕ ਜ਼ਰੀਆ ਬਣ ਜਾਂਦਾ ਹੈ, ਕਿਉਂਕਿ ਲੋਕ ਇੱਧਰ ਆਉਂਦੇ, ਉੱਧਰ ਜਾਂਦੇ ਤੇ ਉਹ ਚੀਜ਼ ਚੱਲਦੀ ਹੈ। ਪਰ ਕਹਿਣ ਦਾ ਭਾਵ ਮੇਰਾ ਇਹ ਹੈ ਕਿ ਅੱਜ ਤੁਸੀਂ 10 ਸਾਲ ਬਾਅਦ, ਮਤਲਬ ਜਿਸ ਟਾਈਮ ਤੁਹਾਡੀ ਸਰਕਾਰ ਹੁਣ ਜਾ ਚੁੱਕੀ ਹੈ, ਤਾਂ ਤੁਹਾਨੂੰ 1947 ਯਾਦ ਆ ਗਿਆ। ਉਹਦੇ ਵਿੱਚ ਵੀ ਤੁਸੀਂ ਇਹ ਕਹਿ ਗਏ ਕਿ ਸਰ ਜੇ ਮੈਂ ਹੁੰਦਾ ਤੇ ਮੈਂ ਕਰ ਲੈਂਦਾ। ਤੇ ਸਰ ਮੇਰਾ ਪੁਆਇੰਟ ਇਹ ਹੈ ਕਿ ਤੁਸੀਂ ਕਹਿ ਕਿਉਂ ਰਹੇ ਹੋ? ਤੁਸੀਂ ਕਰ ਦਿੰਦੇ, ਕੁਛ ਸ਼ੋਅ ਕਰ ਦਿੰਦੇ ਲੋਕਾਂ ਨੂੰ ਥੋੜ੍ਹੀ ਜਿਹੀ ਆਪਣੀ ਇਸ ਟੌਪਿਕ ਦੇ ਉੱਤੇ ਸੀਰੀਅਸਨੈਸ, ਉਹਨੂੰ ਲੈਟਰ ਹੀ ਲਿਖ ਦਿੰਦੇ ਕਿ ਬਈ ਮੈਂ ਇਹ ਚਾਹ ਰਿਹਾ ਕਿ ਸਾਨੂੰ ਕਰਤਾਰਪੁਰ ਸਾਹਿਬ ਮਿਲ ਜਾਏ ਤੇ ਅਸੀਂ ਤੁਹਾਨੂੰ ਉਹਦੀ ਹੋਰ ਏਰੀਆ ਜੋ ਵੀ ਕੋਈ ਤੁਹਾਨੂੰ ਠੀਕ ਲੱਗਦਾ ਉਹ ਦੇ ਦਿੰਦੇ ਹਾਂ। ਜੇ ਤੁਹਾਨੂੰ ਫੀਜ਼ੀਬਲ ਹੁੰਦਾ ਤੁਸੀਂ ਦੇ ਦਿੰਦੇ, ਕਰਤਾਰਪੁਰ ਸਾਹਿਬ ਲੈ ਲੈਂਦੇ। ਪਰ ਆਮ ਤੌਰ 'ਤੇ ਇਹ ਹੁੰਦਾ ਨਹੀਂ ਹੈ, ਕਿਉਂਕਿ ਅੱਜ ਤੁਸੀਂ ਕਰਤਾਰਪੁਰ ਸਾਹਿਬ ਮੰਗ ਰਹੇ ਹੋ, ਕੱਲ੍ਹ ਨੂੰ ਕਹਿਣਗੇ ਜੀ ਪੰਜਾ ਸਾਹਿਬ ਮੰਗੋਗੇ, ਫਿਰ ਕਹੋਗੇ ਨਨਕਾਣਾ ਸਾਹਿਬ ਦੇ ਦਿਓ ਜੀ। ਤਾਂ ਉਹ ਚੀਜ਼ਾਂ ਫੀਜ਼ੀਬਲ ਹੈ ਨਹੀਂ ਔਨ the paper. ਤੇ ਮੇਰਾ ਕਹਿਣ ਦਾ ਮਤਲਬ ਇਹ ਕਿ ਜਦ ਤੁਹਾਨੂੰ ਪਤਾ ਹੈ ਕਿ ਕੁਝ ਹੋਣਾ ਹੀ ਨਹੀਂ ਹੈ ਇਸ ਗੱਲ ਦਾ, ਤੇ ਤੁਸੀਂ ਉਹ ਟੌਪਿਕ ਵੀ ਛੇੜ ਕੇ ਕੀ ਕਰ ਰਹੇ ਹੋ? ਸਿਰਫ ਸੂਈ ਚੁਭੋਣ ਵਾਲੀ ਗੱਲ ਹੈ। ਉਹ ਤੁਸੀਂ ਚੁਭੋ ਦਿੱਤੀ ਸਟੇਜ ਤੋਂ। ਜਿਨ੍ਹਾਂ ਨੂੰ ਲੱਗਦਾ ਹੈ, ਜਿਹੜੇ ਗੱਲਾਂ ਵਿੱਚ ਆ ਜਾਣਗੇ, ਜਿਹੜੇ ਸੋਚਣਗੇ ਹਾਂ ਯਾਰ ਪੁਆਇੰਟ ਤਾਂ ਠੀਕ ਹੈ ਵੀ ਇਹ ਤਾਂ ਗੱਲ ਹੋ ਸਕਦੀ ਸੀ, ਜੇ ਮੋਦੀ ਸਾਹਿਬ ਹੁੰਦੇ ਤੇ ਕਰ ਲੈਂਦੇ। ਉਹ ਸਰ ਮੋਦੀ ਸਾਹਿਬ ਹੁੰਦੇ ਨਾ ਹੁੰਦੇ, ਉਸ ਟਾਈਮ ਦੇ ਕੀ ਹਾਲਾਤ ਸੀ, ਕੀ ਸੀ। ਉਸ ਟਾਈਮ ਪੰਜਾਬ ਹੀ ਵੰਡਿਆ ਗਿਆ, ਇੰਡੀਆ ਥੋੜ੍ਹਾ ਨਾ ਵੰਡਿਆ ਗਿਆ। ਇੰਡੀਆ ਵਿੱਚ ਆਮ ਤੌਰ 'ਤੇ ਹਿੰਦੂ ਰਹਿੰਦੇ ਸੀ, ਹਿੰਦੂ ਇੱਥੇ ਰਹਿ ਗਏ। ਉੱਧਰ ਮੁਸਲਮਾਨ ਏਰੀਆ ਜ਼ਿਆਦਾ ਸੀ, ਮਤਲਬ ਇੱਥੋਂ ਇਹ ਸਾਰਾ ਏਰੀਆ ਮੁਸਲਮਾਨਾਂ ਦਾ ਜ਼ਿਆਦਾ ਸੀ, ਉਹ ਮੁਸਲਮਾਨ ਉੱਧਰ ਚਲੇ ਗਏ। ਵੰਡਿਆ ਤਾਂ ਪੰਜਾਬ ਹੀ ਗਿਆ, ਇੰਡੀਆ ਤਾਂ ਉੱਥੇ ਦਾ ਉੱਥੇ ਹੀ ਖੜ੍ਹਾ। ਪ੍ਰੋਬਲਮ ਤਾਂ ਪੰਜਾਬ ਨੇ ਫੇਸ ਕੀਤੀ ਹੈ।
ਅੱਧਾ ਬਿਜ਼ਨਸ ਜਾਂ ਕਹਿ ਲਓ ਸਾਰਾ ਹੀ ਬਿਜ਼ਨਸ ਉੱਥੇ ਚਲਾ ਗਿਆ, ਪੰਜਾਬ ਤੇ ਫਿਰ ਇੱਥੇ ਰਹਿ ਗਿਆ। ਰਹਿ ਕੀ ਗਿਆ ਪੰਜਾਬ ਕੋਲ? ਕੁਝ ਵੀ ਨਹੀਂ ਰਹਿ ਗਿਆ। ਤੁਸੀਂ ਕਹਿ ਰਹੇ ਹੋ ਜੀ ਮੈਂ ਸਭ ਕੁਝ ਕਰ ਲੈਂਦਾ, ਤਾਂ ਕਰ ਲੈਂਦੇ ਤੇ ਸਰ ਕੋਈ ਵਿਲਿੰਗਨੈਸ ਸ਼ੋ ਕਰਦੇ। ਤੁਸੀਂ ਤੇ ਸਾਰੇ ਬਾਰਡਰ ਬੰਦ ਕਰਤੇ ਪੰਜਾਬ ਦੇ। ਜਾਂ ਤੇ ਬਾਰਡਰ ਖੋਲ੍ਹ ਦਿਓ, ਬਿਜ਼ਨਸ ਹੋਵੇ ਇਹਨਾਂ ਨਾਲ ਸ਼ੁਰੂ, ਕੁਝ ਇੰਪੋਰਟ ਐਕਸਪੋਰਟ ਹੋਵੇ, ਕੁਝ ਇਸ ਤਰੀਕੇ ਦੀ, ਮਤਲਬ ਤੁਸੀਂ ਜਾਂ ਤੇ ਕੋਈ ਪਾਲਿਸੀ ਬਣਾ ਲਓ। ਜੇ ਤੁਹਾਨੂੰ ਇੰਨਾ ਹੀ ਲੱਗ ਰਿਹਾ ਕਿ ਨਹੀਂ ਬਈ ਪੰਜਾਬ ਵਾਸਤੇ ਕੁਝ ਕਰਨਾ ਚਾਹੀਦਾ, ਉਹ ਗੱਲਾਂ ਹੋਣੀਆਂ ਨਹੀਂ, ਕਿਉਂਕਿ ਇਹ ਸਿਰਫ ਇੱਕ ਭਾਸ਼ਣ ਦੇਣ ਦਾ ਸਿਸਟਮ ਹੈ। ਸਿਰਫ ਕਹਿ ਲਓ ਇੱਕ ਇਮੋਸ਼ਨਲ ਗੱਲ ਵਿੱਚ ਲੈ ਕੇ ਆਉਣਾ, ਆਪਣੇ ਆਪ ਨੂੰ ਦਰਸਾਉਣਾ ਕਿ ਬਈ ਹਾਂ ਮੈਂ ਬਹੁਤ ਚੰਗਾ ਕਰ ਸਕਦਾ ਹਾਂ ਜਾਂ ਕਰ ਸਕਦਾ ਸੀ, ਉਹ ਹੋਇਆ ਨਹੀਂ, ਉਹ ਸਭ ਗੱਲਾਂ ਨੇ। ਅਗਲੀ ਗੱਲ ਉਹ ਇੱਕ ਹੋਰ ਕਰ ਗਏ, ਉਹ ਸਟੇਟ ਦੇ CM ਨੂੰ ਪੇਪਰ, ਮਤਲਬ ਕਿ ਕਾਗਜ਼ੀ CM ਬੋਲ ਗਏ। ਹੁਣ ਜੇ ਇੱਥੋਂ ਆਪਾਂ ਥੋੜ੍ਹੀ ਨਜ਼ਰ ਮਾਰੀਏ ਤੇ ਮੈਨੂੰ ਲੱਗਦਾ ਹੈ ਕਿ ਇਹ ਕੁਛ ਅਲੱਗ ਤਰੀਕੇ ਦਾ ਭਾਸ਼ਣ ਸੀ ਜਿਹਦੀ ਸ਼ਾਇਦ ਉਹਨਾਂ ਨੂੰ ਲੋੜ ਨਹੀਂ ਸੀ, ਕਿਉਂਕਿ ਠੀਕ ਹੈ, ਆਮ ਆਦਮੀ ਪਾਰਟੀ ਪੂਰੀ ਵਿਨਿੰਗ ਸਟੇਜ ਨਾਲ ਇਸ ਟਾਈਮ ਕੰਮ ਕਰ ਰਹੀ ਹੈ। 92, 92 ਵਿਧਾਇਕ ਉਹਨਾਂ ਕੋਲ ਹੈ। ਉਹਨਾਂ ਨੇ ਪੂਰਾ ਜ਼ੋਰ ਲਾਇਆ ਆਪਣਾ, ਤਾਈਓ ਆਏ ਪਾਵਰ ਵਿੱਚ, ਕਿਉਂਕਿ ਪਾਵਰ 'ਚ ਜੇ ਤੁਸੀਂ ਵੀ ਆਉਣਾ ਚਾਹ ਰਹੇ ਹੋ ਬਥੇਰੇ ਟਾਈਮ ਤੋਂ, ਪਰ ਆ ਨਹੀਂ ਪਾ ਰਹੇ। ਇਸ 'ਚ ਕੋਈ ਡਾਊਟ ਨਹੀਂ ਹੈ ਕਿ ਭਗਵੰਤ ਮਾਨ ਸਾਹਿਬ ਔਰ ਕੇਜਰੀਵਾਲ ਸਾਹਿਬ ਦਿੱਲੀ ਜਾ ਕੇ ਹੀ ਜੋ ਵੀ ਅਗਲੀ ਪਲੈਨਿੰਗ ਕਰਦੇ ਹੈ, ਉੱਥੋਂ ਨਿਕਲਦਾ ਹੈ ਜੋ ਠੀਕ ਹੈ, ਉਹਨਾਂ ਦਾ ਆਪਣਾ ਸੋਚ ਹੈ, ਉਹਨਾਂ ਦੀ ਆਪਣੇ ਸਿਸਟਮ ਹੈ। ਪਰ ਤੁਸੀਂ ਸਾਰੇ ਪੂਰਨ ਤੌਰ ਤੇ ਇਹ ਕਹਿ ਦੇਣਾ ਕਿ ਭਈ ਇਹ CM ਕਾਗਜ਼ੀ ਹੈ, ਉਹ ਮੈਨੂੰ ਥੋੜ੍ਹਾ ਜਿਹਾ ਥੋੜ੍ਹਾ ਗਲਤ ਲੱਗਦਾ। ਠੀਕ ਹੈ, ਬਹੁਤ ਸਾਰੀ ਜਗ੍ਹਾ ਤੇ ਹੋ ਸਕਦਾ ਹੈ ਕਿ CM Delhi ਤੋਂ ਹੀ ਡੀਲ ਕਰਦੇ ਹੋਣਗੇ ਜਾਂ ਦਿੱਲੀ, ਅਕੋਰਡਿੰਗ ਟੂ ਦਿੱਲੀ ਕੋਈ ਪਾਲਿਸੀ ਚੱਲਦੀ ਹੋਏਗੀ ਜਿਹਦਾ ਬੈਨੀਫਿਟ ਦਿੱਲੀ ਨੂੰ ਵੀ ਮਿਲੇ, ਹੋਰ ਜਿੱਥੇ ਆਮ ਆਦਮੀ ਪਾਰਟੀ ਆਉਣਾ ਚਾਹ ਰਹੀ ਹੈ ਉਹਨੂੰ ਵੀ ਬੈਨੀਫਿਟ ਮਿਲੇ, ਤੇ ਪੰਜਾਬ ਦਾ ਕੀ ਹੋ ਸਕਦਾ ਹੈ ਹੁਣ ਉਹ ਤੇ ਉਹਨਾਂ ਦੇ ਪਾਲਿਸੀ ਦੇ ਉੱਤੇ ਡਿਪੈਂਡ ਕਰਦਾ ਹੈ। ਪਰ ਇਹ ਕਹਿ ਕੇ ਇਹ ਸ਼ੋਅ ਕਰ ਦੇਣਾ ਕਿ ਬਈ ਪੰਜਾਬ ਦਾ CM ਕੁਛ ਨਹੀਂ ਹੈ, ਜੋ ਕੁਛ ਹੈ ਦਿੱਲੀਓਂ ਹੋ ਰਿਹਾ ਜਾਂ ਕੇਜਰੀਵਾਲ ਕਰਾ ਰਿਹਾ, ਆਹ ਸਿੱਧਾ ਸਿੱਧਾ ਇੱਕ ਤਰੀਕੇ ਨਾਲ ਇਹ ਕਹਿ ਦੇਣਾ ਕਿ ਪੰਜਾਬ is powerless, ਮਤਲਬ ਪੰਜਾਬ ਦੇ CM ਕੋਲ ਕੋਈ ਪਾਵਰ ਨਹੀਂ ਹੈ। ਇਹ ਸਿੱਧਾ ਸਿੱਧਾ ਇਹ ਉਹਨਾਂ ਦਾ ਕਹਿ ਲਓ ਇੱਕ ਨਿਸ਼ਾਨਾ ਹੈ ਸਿੱਧਾ CM ਮਾਨ ਦੇ ਉੱਤੇ ਕਿ ਭਈਆ ਤੇਰੇ ਕੋਲ ਕੋਈ ਪਾਵਰ ਨਹੀਂ, ਜੋ ਪਾਵਰ ਹੈ ਦਿੱਲੀ ਹੈ, ਤੂੰ ਕੁਛ ਨਹੀਂ ਕਰ ਰਿਹਾ। ਇਹ ਕਹਿਣਾ ਉਹਨਾਂ ਦਾ ਸਿੱਧਾ ਸਿੱਧਾ ਮਤਲਬ ਹੈ। ਹੁਣ ਇਹਦੇ ਅਗੇਂਸਟ ਆਮ ਆਦਮੀ ਪਾਰਟੀ ਇਹਨੂੰ ਕਿਸ ਤਰੀਕੇ ਨਾਲ ਲੈਂਦੀ ਹੈ ਜਾਂ ਇਹਨੂੰ ਕਿਸ ਤਰੀਕੇ ਨਾਲ ਸ਼ੋਅ ਕਰਦੀ ਹੈ, ਉਹ ਆਉਣ ਵਾਲੇ ਦਿਨਾਂ 'ਚ ਤੁਹਾਨੂੰ PM ਜੋ ਵੀ ਬੋਲ ਗਏ ਹੈ, ਉਹ ਮਾਨ ਸਾਹਿਬ ਆਪਣੀ ਕਿਸੇ ਨਾ ਕਿਸੇ ਹੋਰ ਗੱਲ ਤੋਂ ਤੁਹਾਨੂੰ ਜਵਾਬ ਮਿਲ ਜਾਏਗਾ, ਕਿਉਂਕਿ ਮਾਨ ਸਾਹਿਬ ਕਾਮੇਡੀਅਨ ਰਹਿ ਚੁੱਕੇ ਆ, ਉਹਨਾਂ ਨੂੰ ਪਤਾ ਹੈ ਕਿ ਕਿਹੜੀ ਗੱਲ ਦਾ ਕਿੱਥੇ ਕੀ ਜਵਾਬ ਦੇਣਾ ਹੈ। ਉਹ ਗੱਲਾਂ ਨਾਲ ਤੇ ਖੈਰ ਕੋਈ ਉਹਨਾਂ ਕੋਲੋਂ ਨਹੀਂ ਜਿੱਤ ਸਕਦਾ। ਇਸ ਕਰਕੇ ਤੁਸੀਂ ਦੇਖੋ ਕਦੇ ਵੀ ਕੋਈ ਵੀ ਡਿਬੇਟ ਹੋ ਰਹੀ ਹੋਏਗੀ ਨਾ, ਤੇ ਮਾਨ ਸਾਹਿਬ ਦੇ ਅੱਗੇ ਕੋਈ ਡਿਬੇਟ ਕਰ ਨਹੀਂ ਸਕਦਾ, ਕਿਉਂਕਿ ਉਹ ਬੰਦਾ ਬੁਲਾਰਾ ਚੰਗਾ ਹੈ, ਮਤਲਬ ਬੋਲ ਜਾਂਦੇ ਹੈ, ਠੀਕ ਹੈ, ਉਹ ਗੱਲ ਕਿੰਨੀ ਸੱਚ ਹੈ, ਕਿੰਨੀ ਝੂਠ ਹੈ, ਉਹ ਵੱਖਰੀ ਗੱਲ ਹੈ। ਲੇਕਿਨ ਅਗਰ ਮੰਨ ਲਓ ਤੁਸੀਂ ਸੁਖਬੀਰ ਬਾਦਲ ਨੂੰ ਖੜੇ ਕਰ ਦਿਓ ਜਾਂ ਕਿਸੇ ਹੋਰ ਨੂੰ ਖੜਾ ਕਰ ਦਿਓ ਉਹਨਾਂ ਦੇ ਸਾਹਮਣੇ, ਉਹ ਗੱਲ ਨਹੀਂ ਕਰ ਸਕਦੇ, ਕਿਉਂਕਿ ਦਿੱਕਤ ਇਹ ਹੈ ਕਿ ਉਹ ਸਾਰੇ ਉਹ ਕੰਮ ਕਰਕੇ ਆ ਚੁੱਕੇ ਹੈ ਜਿਨ੍ਹਾਂ ਦੀ ਗਿੱਚੀ ਕਹਿ ਲਓ, ਜਿਨ੍ਹਾਂ ਦਾ ਸਾਰਾ ਪੁਆਇੰਟ ਜਾਂ ਲੂਜ਼ ਪੁਆਇੰਟ ਸਾਰੇ ਮਾਨ ਸਾਹਿਬ ਕੋਲ ਹੈਗੇ। ਤਾਂ ਉਹ ਉਹਨਾਂ ਨੂੰ ਉੱਥੋਂ ਹੀ ਆ ਕੇ ਫੜਦੇ ਆ ਜੋ ਉਹਨਾਂ ਦੀ ਦੁਖਦੀ ਰਗ ਹੈਗੀ। ਇਹ ਗੱਲ ਹੋ ਗਈ। ਇੱਕ ਗੱਲ ਉਹ ਹੋਰ ਕਰ ਗਏ ਕਿ ਬਈ ਇਹ ਜਿਹੜੇ ਇੰਡੀ ਬਲੋਕ, ਉਹਨੂੰ ਇੰਡੀ ਬਲੋਕ ਕਹਿੰਦੇ ਹਿੰਦੀ ਵਿੱਚ, ਵੈਸੇ ਇੰਡੀਆ ਬਲੋਕ ਹੈ, ਕਿ ਬਈ ਇਹ ਕਾਂਗਰਸ ਔਰ ਆਪ ਵਾਲੇ ਮਿਲੇ ਹੋਏ ਆ, ਰਲੇ ਹੋਏ ਆ, ਤੇ ਇਹ ਇੱਕ ਦੂਜੇ ਨੂੰ ਪਹਿਲਾਂ ਕਰਪਟ ਕਹਿੰਦੇ ਸੀ ਤੇ ਅੱਜ ਇੱਕ ਦੂਜੇ ਦੇ ਭਾਈਵਾਲ ਬਣ ਗਏ ਹੈ, ਕਿਉਂਕਿ ਇਹਨਾਂ ਨੇ BJP ਸਰਕਾਰ ਨੂੰ ਹਰਾਉਣਾ ਹੈ। ਹੁਣ ਦੇਖੋ ਜੀ, ਇਸ 'ਚ ਕੋਈ ਦੋ ਰਾਏ ਜਾਂ ਕੋਈ ਡਾਊਟ ਨਹੀਂ ਹੈ, ਕਿਉਂਕਿ ਉਹਨਾਂ ਨੇ, ਮਾਨ ਹੋਰੀ ਨੇ ਔਰ ਕਾਂਗਰਸ ਨੇ ਜੋ ਇੱਕ ਦੂਜੇ ਨਾਲ ਡੀਲਿੰਗ ਕਰ ਲਈ ਹੈ ਦਿੱਲੀ ਵਿੱਚ ਬਹਿ ਕੇ, ਉਹ ਵੇਖਿਆ ਜਾਵੇ ਤੇ ਹੈ ਤੇ ਇਹੀ ਚੀਜ਼, ਬਈ ਤੁਸੀਂ ਸਾਨੂੰ ਸਪੋਰਟ ਕਰੋ, ਅਸੀਂ ਤੁਹਾਨੂੰ ਸਪੋਰਟ ਕਰ ਰਹੇ ਹਾਂ, ਸਾਨੂੰ ਆਪਣਾ PM candidate ਜਿਤਾਉਣਾ ਹੈ ਤੇ ਸਟੇਟ ਵਿੱਚ ਅਸੀਂ ਤੁਸੀਂ ਨਾਲ ਨਹੀਂ ਹੈਗੇ, ਪਰ ਵੈਸੇ ਨਾਲ ਆ। ਮਤਲਬ ਕਹਿਣ ਦਾ ਭਾਵ ਹੋ ਗਿਆ ਕਿ ਜਿਹੜੇ ਕਹਿੰਦੇ ਨਾ हाथी के दांत दिखाने के कुछ और, खाने के कुछ और, ਇਹ ਉਹ ਸਥਿਤੀ ਬਣ ਗਈ ਕਿ ਸਟੇਜ ਦੇ ਬੈਕ ਐਂਡ ਦੇ ਉੱਤੇ ਤੁਸੀਂ ਨਾਲ ਹੋ ਤੇ ਸਟੇਜ ਦੇ ਸਾਹਮਣੇ ਤੁਸੀਂ ਆਹਮਣੇ ਸਾਹਮਣੇ ਹੋ। ਵੈਸੇ ਪਿੱਛੋਂ ਤੁਸੀਂ ਇੱਕ ਹੀ ਹੋ, ਦਿਖਾਣਾ ਇਹ ਚਾਹ ਰਹੇ ਹੋ ਕਿ ਬਈ ਤੁਸੀਂ ਵੱਖਰੇ ਹੋ। ਤੇ ਇਹ ਤੇ ਗੱਲ ਇਹਦੇ ਵਿੱਚ ਖੈਰ ਕੋਈ ਡਾਊਟ ਹੀ ਨਹੀਂ ਹੈ ਕਿ ਜੋ ਉਹਨਾਂ ਨੇ ਗੱਲ ਕਹੀ, ਮਿਸਟਰ ਮੋਦੀ ਨੇ CM ਜਾਂ ਆਮ ਆਦਮੀ ਪਾਰਟੀ ਬਾਰੇ ਜਾਂ ਕਾਂਗਰਸ ਬਾਰੇ, ਕਿ ਉਹ ਇੱਕ ਦੂਜੇ ਨੂੰ ਪਹਿਲਾਂ ਕਰਪਟ ਕਹਿੰਦੇ ਸੀ, ਇੱਕ ਦੂਜੇ ਨਾਲ ਬਹਿੰਦੇ ਨਹੀਂ ਸੀ, ਤੇ ਅੱਜ ਉਹਨਾਂ ਨੂੰ ਕਿਉਂਕਿ ਹੁਣ ਨਜ਼ਰ ਆ ਗਿਆ ਕਿ ਬਈ BJP ਨੂੰ ਹਰਾਉਣਾ ਹੈ ਤੇ ਸਾਨੂੰ ਇੱਕ ਮਿੱਕ ਹੋਣਾ ਪੈਣਾ, ਤਾਂ ਹੁਣ ਉਹ ਹੋ ਗਿਆ। ਇਹਦਾ ਕੋਈ ਬੈਨੀਫਿਟ ਪੰਜਾਬ ਨੂੰ ਕੀ ਮਿਲਣਾ, ਇਹ ਤੇ ਆਉਣ ਵਾਲਾ ਟਾਈਮ ਹੀ ਜਾਣਦਾ ਹੈ ਕਿ ਬਈ ਕਾਂਗਰਸ ਦਾ ਕਿੰਨਾ ਧਿਆਨ ਹੋਣਾ ਇੱਥੇ ਜਾਂ ਕਿੰਨਾ ਧਿਆਨ ਹੋਏਗਾ ਪੰਜਾਬ ਦੇ ਫਾਇਦੇ ਜਾਂ ਬੈਟਰਮੈਂਟ ਵਾਸਤੇ, ਇਹ ਤੇ ਹੁਣ ਕਹਿ ਨਹੀਂ ਸਕਦੇ। ਕਿਉਂਕਿ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਸ ਟਾਈਮ ਰਲੀ ਮਿਲੀ ਸਰਕਾਰ ਆਊਗੀ ਜਾਂ ਰਲਾ ਮਿਲਾ PM candidate ਬੈਠੇਗਾ, ਤੇ ਹਰ ਬੰਦਾ ਆਪਣਾ ਉਹਦੀ ਲੱਤ ਖਿੱਚੇਗਾ, ਬਈ ਮੇਰਾ ਇਹ ਕੰਮ ਕਰਾ, ਮੇਰਾ ਇਹ ਕੰਮ ਕਰਾ, ਤੇ ਉਹ ਫਿਰ ਪਤਾ ਨਹੀਂ ਕੌਣ ਕੰਮ ਕਰਾ ਪਾਊਗਾ ਜਾਂ ਕੌਣ ਕੰਮ ਨਹੀਂ ਕਰਾ ਪਾਊਗਾ, ਇਹ ਤੇ ਕਹਿਣਾ ਮੁਸ਼ਕਿਲ ਹੈ। ਇੱਕ ਗੱਲ ਹੋਰ ਕਹਿ ਗਏ ਕਿ ਬਈ ਪੰਜਾਬ ਦੇ ਉੱਤੇ ਇਸ ਟਾਈਮ ਕਰਜ਼ਾ ਬਹੁਤ ਹੈ, ਔਰ ਇਹ ਗੱਲ ਬਹੁਤ ਜ਼ਿਆਦਾ ਸਹੀ ਹੈ, ਸਪਸ਼ਟ ਹੈ, ਬਿਲਕੁਲ ਠੀਕ ਹੈ। ਪੰਜਾਬ ਇਸ ਟਾਈਮ ਹੈਵੀਲੀ that state ਹੈਗਾ, ਜਦ ਕਿ ਪੰਜਾਬ ਦੇ ਅੰਦਰ ਐਗਰੀਕਲਚਰ ਬਹੁਤ ਵਧੀਆ ਹੈ, ਉਹਦੇ ਬਾਵਜੂਦ ਵੀ ਪੰਜਾਬ ਇੱਕ that state ਹੈਗੀ। ਮਤਲਬ ਪੰਜਾਬ ਦੇ ਅੰਦਰ ਇਹ ਨਹੀਂ ਕਹਿ ਸਕਦੇ ਕਿ ਸਾਰੇ ਵਿਹਲੇ ਨੇ ਜਾਂ ਇਹ ਕੋਈ ਇਹੋ ਜਿਹੀ ਸਟੇਟ ਹੈ ਜਿੱਥੇ ਕੁਛ ਬਣਦਾ ਨਹੀਂ, ਕੁਛ ਮਿਲਦਾ ਨਹੀਂ। ਸਭ ਕੁਝ ਇੱਥੇ ਹੁੰਦਾ, ਪਰ ਉਹਦੇ ਬਾਵਜੂਦ ਵੀ ਪੰਜਾਬ ਇੱਕ ਹੈਵੀ that state ਬਣ ਚੁੱਕਿਆ ਹੈ।
ਤੇ ਡੈਟ ਦਾ ਮਤਲਬ ਤੁਹਾਨੂੰ ਪਤਾ ਹੈ ਕਿ ਇਹ ਕਰਜ਼ਾ ਵਾਲੀ ਸਥਿਤੀ ਬਣੀ ਪਈ ਹੈ ਪੂਰੀ, ਕਰਜ਼ਾ ਨੱਕੋ ਨੱਕ ਹੋਇਆ ਪਿਆ ਪੰਜਾਬ ਸਟੇਟ ਦੇ ਅੰਦਰ। ਤੇ ਇਹ ਕਿਤੋਂ ਵੀ ਚੰਗਾ ਨਹੀਂ ਹੈ, ਕਿਉਂਕਿ ਸਰਕਾਰ ਇਹੋ ਜਿਹਾ ਕੁਛ ਨਹੀਂ ਕਰ ਪਾ ਰਹੀ ਜਿਹਦੇ ਕਰਕੇ ਉਹ ਕਰਜ਼ਾ ਮੁਕਾ ਲਵੇ ਜਾਂ ਕਰਜ਼ਾ ਘੱਟ ਹੀ ਕਰਾ ਲਏ। ਸਗੋਂ CM ਸਾਹਿਬ ਜਾਂਦੇ ਆ, ਹੋਰ ਕਰਜ਼ਾ ਚੁੱਕ ਲਿਆਂਦੇ ਆ, ਜਾਂਦੇ ਆ, ਹੋਰ ਕਰਜ਼ਾ ਚੁੱਕ ਲਿਆਂਦੇ ਆ। ਹੁਣ ਦੁਬਾਰਾ ਇਲੈਕਸ਼ਨ ਚੱਲ ਰਹੇ ਆ, ਬਥੇਰਾ ਪੈਸਾ ਚਾਹੀਦਾ ਹੈ, ਹੋਰ ਕਰਜ਼ਾ ਆ ਗਿਆ। ਹੁਣ ਬਿਜਲੀ ਦਾ ਕਰਜ਼ਾ ਉਹਨਾਂ ਦੇ ਸਿਰ ਦੇ ਉੱਤੇ ਚੜ੍ਹਿਆ ਹੋਏਗਾ ਮੋਸਟ ਪ੍ਰੋਬੇਬਲੀ, ਤੇ ਹੋਰ ਉਹਨਾਂ ਨੂੰ ਕਰਜ਼ਾ ਚਾਹੀਦਾ ਹੈ ਆਪਣੀ ਸਰਕਾਰ ਚਲਾਉਣ ਵਾਸਤੇ, ਤਨਖਾਹ ਦੇਣ ਵਾਸਤੇ। ਤੇ ਕੁਝ ਇਹੋ ਜਿਹਾ ਸਿਸਟਮ ਨਹੀਂ ਬਣਾ ਪਾ ਰਹੇ ਜਾਂ ਕੁਝ ਇਹੋ ਜਿਹੀ ਚੀਜ਼ ਨਹੀਂ ਕਰ ਪਾ ਰਹੇ ਜਿਸ ਕਰਕੇ ਉਹਨਾਂ ਕੋਲ ਰੈਵਨਿਊ ਜ਼ਿਆਦਾ ਜਨਰੇਟ ਹੋਵੇ ਤੇ ਕਰਜ਼ਾ ਕਿਸੇ ਤਰੀਕੇ ਉਹ ਘੱਟ ਕਰ ਪਾਉਣ। ਤੇ ਇਹ ਇੱਕ ਬਹੁਤ ਵੱਡੀ ਸਥਿਤੀ ਬਣੀ ਪਈ ਹੈ ਹਰ ਇੱਕ ਸਰਕਾਰ ਲਈ ਜੋ ਵੀ ਪੰਜਾਬ ਵਿੱਚ ਰੂਲ ਕਰੇਗੀ ਕਿ ਬਈ ਇਸ ਡੈਟ ਨੂੰ ਕਿਸ ਤਰ੍ਹਾਂ ਘੱਟ ਕੀਤਾ ਜਾਵੇ, ਜਦ ਕਿ ਮੈਨੂੰ ਨਹੀਂ ਲੱਗਦਾ ਕੋਈ ਵੀ ਸਰਕਾਰ ਸੀਰੀਅਸਲੀ ਇਹਦੇ ਉੱਤੇ ਕੰਮ ਕਰ ਰਹੀ ਹੈ। ਤੁਸੀਂ ਅਗਰ ਉਠਾ ਕੇ ਵੇਖੋਗੇ list of the debt states in India, ਤੇ ਪੰਜਾਬ ਸਿਰਫ ਤੀਸਰੇ ਨੰਬਰ ਤੇ ਆ ਚੁੱਕਿਆ ਹੈ, ਤੀਸਰੇ ਚੌਥੇ ਨੰਬਰ ਤੇ ਚੱਲਦਾ ਪਿਆ, ਠੀਕ ਹੈ ਨਾ? ਤੇ ਜਦ ਕਿ ਇਹ ਇਹੋ ਜਿਹੀ ਸਟੇਟ ਹੈ ਜਿੱਥੇ ਬਹੁਤ ਕੁਝ ਐਗਰੀਕਲਚਰ ਦੇ ਅੰਦਰ ਹੋ ਰਿਹਾ ਹੈ, ਐਗਰੀਕਲਚਰ ਬਹੁਤ ਵੱਡੇ ਲੈਵਲ ਦਾ ਹੈ। ਉਹਦੇ ਇਲਾਵਾ ਚਲੋ ਸਾਡੇ ਕੋਲ ਨਵੀਂ ਇੰਡਸਟਰੀਜ਼ ਨਹੀਂ ਹੈ, ਪਰ ਜੋ ਵੀ ਪੁਰਾਣੀਆਂ ਹੈ ਉਹਨੂੰ ਆਪਾਂ ਸਾਂਭ ਲਈਏ ਕਿਸੇ ਤਰੀਕੇ। ਉਹਦੇ ਇਲਾਵਾ ਸਾਡੇ ਕੋਲ ਕੋਈ ਇਹੋ ਜਿਹਾ ਇਨਫਰਾਸਟਰਕਚਰ ਨਹੀਂ ਹੈ ਜਾਂ ਕੋਈ ਇਹੋ ਜਿਹੀ ਇੰਡਸਟਰੀਅਲਾਈਜੇਸ਼ਨ ਨਹੀਂ ਹੋ ਰਹੀ, ਕੋਈ ਪਾਲਿਸੀ ਨਹੀਂ ਸਰਕਾਰ ਕੋਲ ਜਿਹਦੇ ਅੰਦਰ ਆ ਕੇ ਇੰਡਸਟਰੀਜ਼ ਬਾਹਰੋਂ, ਮਤਲਬ ਭਾਵੇਂ ਇੰਡੀਆ ਤੋਂ ਬਾਹਰ ਜਾਂ ਇੰਡੀਆ ਦੇ ਅੰਦਰ ਹੀ ਕੋਈ ਆ ਕੇ ਇੰਡਸਟਰੀ ਲਗਾ ਲਵੇ, ਇਹੋ ਜਿਹਾ ਵੀ ਕੋਈ ਸਿਸਟਮ ਨਹੀਂ ਹੈ। ਕਿਉਂਕਿ ਇੱਥੇ ਸਭ ਤੋਂ ਵੱਡੀ ਗੱਲ ਹੋ ਰਹੀ ਹੈ, ਕਿਉਂਕਿ ਜੋ ਸੁਣਿਆ ਹੈ, ਜੋ ਸਮਝਿਆ ਹੈ ਕਿ ਕਰਪਸ਼ਨ ਇੱਕ ਵੱਡਾ ਲੈਵਲ ਬਣ ਚੁੱਕਿਆ ਹੈ। ਕਰਪਸ਼ਨ ਦੇ ਇਲਾਵਾ ਸਟੇਟ ਸ਼ਾਂਤ ਨਹੀਂ ਹੈ, ਮਤਲਬ ਕਿ ਸਟੇਟ ਦੇ ਅੰਦਰ ਕੀ ਕਹਿੰਦੇ ਨੇ ਕਿ ਇਰਰਿਸਪੈਕਟਿਵ ਕੁਛ ਨਾ ਕੁਛ ਚੱਲਦਾ ਰਹਿੰਦਾ, ਉਥਲ ਪੁਥਲ, ਕਦੇ ਕਮਿਊਨਿਟੀ, ਕਦੇ ਹੋਰ ਕੁਛ, ਕੁਛ ਨਾ ਕੁਛ ਚੱਲਦਾ ਰਹਿੰਦਾ ਹੈ। ਤੇ ਕੋਈ ਵੀ ਇਨਵੈਸਟਰ ਜਿਹੜਾ ਹੈ ਨਾ, ਉਹ ਉੱਥੇ ਜਾਣਾ ਪਸੰਦ ਕਰਦਾ ਹੈ ਜਿੱਥੇ ਉਹਨੂੰ ਸਾਰੀ ਦੀ ਸਾਰੀ ਫੈਸਿਲਿਟੀਜ਼ ਮਿਲੇ ਤੇ ਸਰਕਾਰ ਉਹਦੇ ਹੱਕ ਵਿੱਚ ਖੜ੍ਹੀ ਹੋਵੇ। ਤੇ ਸਰਕਾਰ ਨੇ ਕੋਈ ਵੀ ਇਹੋ ਜਿਹਾ ਇੱਕ ਅੱਧਾ ਮੂਵ ਜ਼ਰੂਰ ਲਿਆ ਸੀ ਪਹਿਲੇ, ਪਰ ਉਹਦਾ ਕੋਈ ਬੈਨੀਫਿਟ ਹਾਲੇ ਹੁੰਦਾ ਨਜ਼ਰ ਨਹੀਂ ਆ ਰਿਹਾ, ਨਾ ਕੋਈ ਬਹੁਤਾ ਉਹਦਾ ਫਾਇਦਾ ਸਰਕਾਰ ਨੂੰ ਜਾਂ ਕਿਸੇ ਇਨਵੈਸਟਰ ਨੂੰ ਜਾਂ ਸਾਡੇ ਪੰਜਾਬ ਸਟੇਟ ਨੂੰ ਹੀ ਮਿਲ ਜਾਵੇ, ਉਹ ਵੀ ਹੁੰਦਾ ਨਜ਼ਰ ਨਹੀਂ ਆ ਰਿਹਾ। ਤੇ ਇਸ ਕਰਕੇ ਇਹ ਵੈਸੇ ਹੀ ਚੰਗੀ ਸਥਿਤੀ ਨਹੀਂ ਹੈ ਪੰਜਾਬ ਵਾਸਤੇ ਕਿ ਬਈ ਇੰਨਾ ਡੈਟ ਜਾਂ ਇੰਨਾ ਕਰਜ਼ਾ ਅਸੀਂ ਲਈ ਜਾਈਏ। ਕੱਲ੍ਹ ਨੂੰ ਇਹ ਨਾ ਹੋਵੇ ਕਿ ਸਰਕਾਰ ਜਾਂ ਹੋਰ ਮਤਲਬ ਜਿੱਥੋਂ ਵੀ ਲੋਨ ਲੈ ਰਹੇ ਹੈ RBI ਵਗੈਰਾ ਤੋਂ, ਤੋ ਇਹ ਕਹਿਣਾ ਕਰ ਦੋ ਕਿ ਭਈਆ ਹੁਣ ਸਾਡੇ ਹੱਥ ਖੜ੍ਹੇ ਹੈ, ਹੈ ਨਾ?
ਤੇ ਉਹ ਚੀਜ਼ ਬਹੁਤ ਗਲਤ ਹੋ ਸਕਦੀ ਹੈ ਆਉਣ ਵਾਲੇ ਸਮੇਂ ਵਿੱਚ, ਕਿ ਮੇਰੇ ਹਿਸਾਬ ਨਾਲ ਹਰ ਸਰਕਾਰ ਨੂੰ, ਭਾਵੇਂ ਆਮ ਆਦਮੀ ਦੀ ਹੈ, ਕਿਸੇ ਦੀ ਵੀ ਹੈ, ਇਹ ਇੱਕ ਪਲੈਨਿੰਗ ਜ਼ਰੂਰ ਹੋਣੀ ਚਾਹੀਦੀ ਕਿ ਬਈ ਕਰਜ਼ਾ ਜਾਂ ਡੈਟ ਕਿਸ ਤਰੀਕੇ ਨਾਲ ਘੱਟ ਕਰੀਏ ਤਾਂ ਕਿ ਪੰਜਾਬ ਨੂੰ ਬਚਾਇਆ ਜਾ ਸਕੇ। ਤੇ ਬਾਕੀ ਮੋਦੀ ਸਾਹਿਬ ਦੀ ਅੱਜ ਦੀ ਰੈਲੀ ਨਾਲ ਪੰਜਾਬ ਨੂੰ ਕੋਈ ਬੈਨੀਫਿਟ ਹੋ ਰਿਹਾ ਹੋਵੇ, ਉਹ ਨਜ਼ਰ ਨਹੀਂ ਆ ਰਿਹਾ। ਉਹਨਾਂ ਦੇ ਆਪਣੇ ਕੈਂਡੀਡੇਟਸ ਨੂੰ ਕੁਛ ਬੈਨੀਫਿਟ ਮਿਲ ਰਿਹਾ ਹੋਵੇ ਅੱਜ ਦੀ ਰੈਲੀ ਨਾਲ, ਉਹ ਨਜ਼ਰ ਨਹੀਂ ਆ ਰਿਹਾ। ਸਿਰਫ ਇੱਕ ਭਾਸ਼ਣ ਦੇਣਾ ਸੀ, ਉਹ ਦੇ ਕੇ ਆਪਣੇ ਅੱਗੇ ਤੁਰ ਗਏ। ਕੱਲ੍ਹ ਸ਼ਾਇਦ ਉਹਨਾਂ ਦਾ ਹਿਮਾਚਲ ਵਿੱਚ ਹੈਗਾ। ਤੇ ਕਹਿਣ ਦਾ ਭਾਵ ਇਹ ਹੈ ਕਿ ਉਹਨਾਂ ਨੂੰ ਸਮਝ ਆ ਚੁੱਕੀ ਹੈ ਕਿ ਬਈ ਮੈਨੂੰ ਇੱਥੋਂ ਕੁਝ ਖਾਸ ਮਿਲਣ ਵਾਲਾ ਨਹੀਂ ਹੈ। ਠੀਕ ਹੈ, ਉਹਨਾਂ ਨੇ ਕਰਨੇ ਸੀ ਜੋ ਉਹਨਾਂ ਨੇ ਵਾਅਦੇ ਜਾਂ ਜੋ ਵੀ ਉਹਨਾਂ ਨੇ ਭਾਸ਼ਣ ਦੇਣਾ ਸੀ, ਉਹ ਦੇ ਤਾ। ਉਹਦੇ ਅੰਦਰੋਂ ਕੀ ਬੈਨੀਫਿਟ ਨਿਕਲੇਗਾ, ਇਹ ਤੇ ਆਉਣ ਵਾਲਾ ਟਾਈਮ ਜਾਣੇਗਾ, ਠੀਕ ਹੈ ਨਾ? ਕਿਉਂਕਿ ਹਿੰਦੂ ਮੁਸਲਿਮ ਦੀ ਜਿਹੜੀ ਰਾਜਨੀਤੀ ਉਹਨਾਂ ਨੇ ਪਿਛਲੇ ਟਾਈਮ ਤੋਂ ਕੀਤੀ ਹੈ, ਅਗਰ ਉਹਦਾ ਕੋਈ ਹਿੰਦੂ ਡੋਮੀਨੇਟਿਡ ਏਰੀਆ, ਕੋਈ ਵੀ ਹਿੰਦੂ ਡੋਮੀਨੇਟਿਡ ਏਰੀਆ ਪੰਜਾਬ ਵਿੱਚ ਹੋਏਗਾ ਤੇ ਉਹਦਾ ਸ਼ਾਇਦ ਬੈਨੀਫਿਟ ਉਹ ਲੈ ਜਾਣਗੇ। ਬਾਕੀ ਇਸ ਤੋਂ ਵੱਧ ਕਿ ਕਿਸੇ ਹੋਰ ਲੈਵਲ ਤੋਂ ਪੰਜਾਬ ਵਿੱਚ BJP ਜਿੱਤ ਰਹੀ ਹੋਵੇ, ਉਹ ਕਿਤੇ ਗਰਾਊਂਡ ਵਿੱਚ ਨਜ਼ਰ ਨਹੀਂ ਆ ਰਿਹਾ। ਤੇ ਇਹ ਸੀ ਇਹਨਾਂ ਦੀ ਰੈਲੀ ਦਾ ਨਿਚੋੜ। ਤੇ ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ ਵਿੱਚ, ਤਦ ਤੱਕ ਲਈ thank you, ਸਤਿ ਸ਼੍ਰੀ ਅਕਾਲ।